ਉਹ ਕਿਵੇਂ ਰੁੱਸੀ ਜੀ ਬੈਠੀ ਆਂ, ਅੱਜ ਕੀ ਹੋ ਗਿਆ?
ਰੁੱਸਾ ਨਾ, ਹੋਰ ਕੀ ਕਰਾਂ? ਨਾ ਇੱਥੇ ਪੱਖਾ, ਨਾ ਏਸੀ, ਨਾ ਕੂਲਰ, ਕੁਝ ਵੀ ਨਹੀਂ ਹੈਗਾ ਗਾ।
ਬਸ
ਇੰਨੀ ਗਰਮੀ ਲੱਗੀ ਜਾਂਦੀ ਹੈ ਉੱਤੋਂ।
ਬਸ ਆਹੀ ਗੱਲ ਹੈ?
ਆਹੀ ਗੱਲ ਕੀ ਆ, ਸਾਰੇ ਕਮਰਿਆਂ 'ਚ ਏਸੀ ਲਵਾਉਣ ਵਾਲੇ ਪਏ ਆ।
ਤੇ ਸਾਰੇ ਕਮਰਿਆਂ 'ਚ ਏਸੀ ਲਵਾ ਲਾਂਗੇ, ਕੋਈ ਗੱਲ ਨਹੀਂ, ਹਜੇ ਕੋਠੀ ਦਾ ਕੰਮ ਚੱਲੀ ਜਾਂਦਾ ਹੈਗਾ।
ਕਿੱਥੋਂ ਲਵਾ ਲਾਂਗੇ ਏਸੀ? ਇੰਨੇ ਮਹਿੰਗੇ ਆਉਂਦੇ ਆ।
ਉਹ ਕੋਈ ਨਹੀਂ ਮਹਿੰਗੇ, ਕੋਈ ਨਹੀਂ ਕੋਈ ਨੀ, ਤੂੰ ਨਾ ਘਬਰਾ, ਤੈਨੂੰ ਸਾਰੇ ਕਮਰਿਆਂ 'ਚ ਏਸੀ ਲਵਾ ਕੇ ਦੂੰ।
ਪਹਿਲੇ ਹੀ ਇੰਨਾ ਖਰਚਾ ਹੋ ਰਿਹਾ ਆ।
ਹੋਰ ਦੱਸ।
ਪਹਿਲੇ ਹੀ ਇੰਨੇ ਪੈਸੇ ਲੱਗ ਰਿਹਾ ਘਰ ਤੋਂ, ਏਸੀ ਕਿੱਥੋਂ ਲਵਾ ਲਾਂਗੇ? ਏਸੀ ਤਾਂ ਹੋਰ ਵੀ ਮਹਿੰਗੇ ਆਉਂਦੇ ਆ, ਇੱਕ ਆ ਮਿਸਤਰੀ ਨੀ ਨਿਕਲਣ ਚਾਹੁੰਦੇ ਹੈਗੇ।
ਉਹ ਕੋਈ ਨਹੀਂ, ਤੂੰ ਕਿਉਂ ਘਬਰਾਉਣੀ ਐ? ਵਿੱਕੀ ਮਾਖਾ ਜਿੰਦਾਬਾਦ ਹੈ ਨਾ ਮਾਨਸਾ ਦੇ ਵਿੱਚ, ਜਿਨ੍ਹਾਂ ਦਾ ਹੋਲਸੇਲ ਰੇਟਾਂ ਦਾ ਸ਼ੋਰੂਮ।
ਵਿੱਕੀ ਮਾਖਾ ਜਿੰਦਾਬਾਦ? ਇਹ ਕਿਹੜੇ ਆ?
ਹਾਂ,
ਹਾਂ ਸੱਚ, ਜਿਨ੍ਹਾਂ ਦੀ ਐਡ ਦੇਖੀ ਸੀ।
ਉਹੀ ਜੈਨ ਸਕੂਲ ਵਾਲੀ ਗਲੀ ਦੇ ਵਿੱਚ ਕਪੂਰ ਵੈਦ ਦੇ ਸਾਹਮਣੇ UCO ਬੈਂਕ ਦੀ ਬੈਕ ਸਾਈਡ ਤੇ ਹੈ ਵਿੱਕੀ ਮਾਖੇ ਵਾਲੇ।
ਹਾਂ ਸੱਚ।
ਉਹਨਾਂ ਤੋਂ ਹਰੇਕ ਬ੍ਰਾਂਡ ਦੇ ਏਸੀ, ਕੂਲਰ, ਫਰਿੱਜ, ਵਾਸ਼ਿੰਗ ਮਸ਼ੀਨਾਂ, ਐਲਈਡੀਆਂ, ਆਪਾਂ ਸਾਰਾ ਸਮਾਨ ਹੀ ਲਿਆਉਣਾ ਘਰ ਦੇ ਵਿੱਚ।
ਲੈ ਫਿਰ ਬੈਠੇ ਕਾਹਤੋਂ, ਚਲੋ ਚੱਲੀਏ ਫਿਰ।
ਚੱਲਦੇ ਆ ਚੱਲਦੇ ਆ, ਪਹਿਲਾਂ ਤੂੰ ਤਾਂ ਠੰਡੀ ਹੋ ਜਾ, ਐਨੀ ਟੈਨਸ਼ਨ ਨਾ ਲਿਆ ਕਰ, ਘਬਰਾਇਆ ਨਾ ਕਰ। ਚੱਲ ਵਿੱਕੀ ਮਾਖੇ ਦੁਕਾਨ ਤੇ ਚੱਲੀਏ, ਜਿੰਨੇ ਮਰਜ਼ੀ ਏਸੀ ਲੈ ਲੈ ਉਹਨਾਂ ਤੋਂ।
ਚਲੋ ਫਿਰ ਇੱਥੇ ਬੈਠੇ ਕੀ ਕਰਦੇ ਹੋ ਹੁਣ? ਚਲੋ ਵਿੱਕੀ ਮਾਖੇ ਵਾਲੇ ਦੇ ਫਿਰ ਏਸੀ ਲੈ ਕੇ ਆਈਏ।
ਚੱਲ ਚੱਲੀਏ, ਹੋ ਖੜੀ, ਕਮਾਲ ਦੀ ਗੱਲ ਹੈ। ਆਪਾਂ ਹੁਣੇ ਜਾ ਕੇ ਲਿਆਉਣਾ ਵਿੱਕੀ ਮਾਖੇ ਤੋਂ, ਸਾਰੇ ਕਮਰਿਆਂ 'ਚ ਏਸੀ ਲਵਾਵਾਂਗੇ, ਫਰਿੱਜ, ਐਲਈਡੀਆਂ, ਠੀਕ ਹੈ, ਜਮਾ ਐਨ ਵਧੀਆ ਬਣਾ ਦਾਂਗੇ ਕੋਠੀ ਆਪਾਂ, ਤੂੰ ਚਿੰਤਾ ਨਹੀਂ ਕਰਨੀ ਕਿਸੇ ਵੀ ਗੱਲ ਦੀ।
ਆਜੋ ਆਜੋ ਹੁਣ ਫਿਰ ਬਹੁਤੀਆਂ ਗੱਲਾਂ ਨਾ ਮਾਰੋ।
ਚੱਲ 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 ਚੱਲੀਏ। ਵੀਰ ਜੀ ਨਮਸਕਾਰ, ਏਸੀ ਲੈਣੇ ਸਰ?
ਹਾਂਜੀ ਵੀਰ ਜੀ, ਨਮਸਕਾਰ ਜੀ ਵੀਰ ਜੀ, ਨਮਸਕਾਰ। ਆਇਓ ਦੇਖ ਲਓ ਜੀ, ਏਸੀ ਦੇਖੋ ਜੀ। ਆਪਾਂ ਕਿੱਥੇ ਘਰੇ ਲਾਣੇ ਨੇ ਜੀ?
ਆਪਾਂ ਕੋਠੀ ਬਣਾਈ ਹੈ ਜੀ, ਕੋਠੀ ਦੇ ਵਿੱਚ ਚਾਰ ਪੰਜ ਕਮਰੇ ਆ ਤੇ ਸਾਰੇ ਕਮਰੇ 'ਚ ਆਪਾਂ ਏਸੀ ਲਾਉਣੇ ਆ।
ਠੀਕ ਹੈ ਗੱਲ ਜੀ, ਠੀਕ ਹੈ ਗੱਲ ਜੀ, ਠੀਕ ਹੈ ਗੱਲ ਜੀ।
ਹਾਂਜੀ, ਆਪਣੇ ਕੋਲ ਕਿਹੜੇ ਕਿਹੜੇ ਬ੍ਰਾਂਡ ਹੈ ਸਰ?
ਬ੍ਰਾਂਡਸ ਨੂੰ ਮੈਂ ਦੱਸ ਦਿੰਦਾ, ਉਦੋਂ ਪਹਿਲਾਂ ਮੈਂ ਤੁਹਾਨੂੰ ਇੱਕ ਚੀਜ਼ ਹੋਰ ਦੱਸ ਦਿੰਦਾ। ਜਿਹੜੇ ਕੋਠੀ ਦੇ ਵਿੱਚ ਆਪਣੇ ਤਿੰਨ ਤਰ੍ਹਾਂ ਦੇ ਏਸੀ ਲੱਗਦੇ ਨੇ।
ਠੀਕ ਹੈ ਜੀ,
ਨੰਬਰ ਇੱਕ ਤਾਂ ਜੀ ਆਪਣਾ ਲੱਗੂਗਾ ਜਿਹੜੇ ਬੈੱਡਰੂਮ ਨੇ ਤੁਹਾਡੇ, ਉਹਨਾਂ ਦੇ ਵਿੱਚ ਲੱਗਣਗੇ ਇਨਵਰਟਰ ਏਸੀ।
ਠੀਕ ਹੈ, ਠੀਕ ਹੈ ਸਰ,
ਜਿਹੜਾ ਲੌਬੀ ਹੁੰਦਾ ਉਹਦੇ ਵਿੱਚ ਲੱਗੂ ਦੋ ਟਨ ਦਾ ਏਸੀ ਜੀ, ਕਿਉਂਕਿ ਲੌਬੀ ਵੱਡੀ ਹੋ ਜਾਂਦੀ ਹੈ।
ਠੀਕ ਹੈ,
ਜਿਹੜਾ ਉਸ ਤੋਂ ਤੁਹਾਡਾ ਆ ਗਿਆ ਡਰਾਇੰਗ ਰੂਮ ਜੀ, ਉਹ 'ਚ ਡੇਢ ਟਨ ਦਾ ਨਾਨ ਇਨਵਰਟਰ ਏਸੀ ਲੱਗੂਗਾ।
ਠੀਕ ਹੈ,
ਜਾਂ ਜਿਹੜੇ ਰੂਮ ਤੁਹਾਡੇ ਧੁੱਪ ਵੱਧ ਪੈਂਦੀ ਹੈ, ਉੱਥੇ ਨਾਨ ਇਨਵਰਟਰ ਏਸੀ ਲਾਓ।
ਠੀਕ ਹੈ।
ਠੀਕ ਹੈ। ਆਪਣੇ ਕੋਲ ਬ੍ਰਾਂਡ 'ਚ ਦੇਖੋ ਜੀ, ਜਿਵੇਂ ਗੋਦਰੇਜ ਦਾ ਆ ਗਿਆ, ਲੋਇਡ ਦਾ ਆ ਗਿਆ, ਹਾਇਰ ਦਾ ਆ ਗਿਆ ਜੀ, ਉਸ ਤੋਂ ਬਾਅਦ ਸੈਮਸੰਗ ਦਾ ਆ ਗਿਆ, ਕੈਰੀਅਰ ਆ ਗਿਆ ਜੀ, ਡਾਈਕਨ ਦਾ ਆ ਗਿਆ ਜੀ, ਤੇ ਓਜ਼ਰਨਲ ਦਾ ਮਿਲ ਜੂਗਾ, ਮਿਤਸੂਬਿਸ਼ੀ ਹੈਵੀ ਡਿਊਟੀ ਦਾ ਮਿਲ ਜੂਗਾ ਜੀ।
ਯਾਨੀ ਕਿ ਤੁਹਾਡੇ ਕੋਲੇ ਸਾਰੇ ਬ੍ਰਾਂਡ ਮਿਲ ਜਾਣਗੇ?
ਸਾਰੇ ਬ੍ਰਾਂਡ ਜੀ ਆਪਣੇ ਕੋਲ।
ਠੀਕ ਹੈ,
ਜਿਹੜੇ ਬ੍ਰਾਂਡ ਹੁੰਦੇ ਆ ਵੀਰ ਜੀ, ਪਹਿਲੀ ਗੱਲ ਤਾਂ ਡਾਇਰੈਕਟ ਕੰਪਨੀ ਤੋਂ ਆਪਾਂ ਮਾਲ ਲੈਣਾ, ਕੋਈ ਐ ਨਹੀਂ ਹੈਗਾ ਵੀ ਇੱਧਰ ਉੱਧਰੋਂ ਮਾਲ ਲੈ ਕੇ ਦਿਆਂਗੇ।
ਠੀਕ ਹੈ,
ਨੰਬਰ ਦੋ, ਘੱਟੋ ਘੱਟ ਆਪਣੇ ਰੇਟ ਹੋਣਗੇ, ਹੋਲਸੇਲ ਰੇਟਾਂ ਤੇ ਤੁਹਾਨੂੰ ਸਮਾਨ ਮਿਲੂਗਾ ਸਾਰਾ ਜੀ।
ਠੀਕ ਹੈ।
ਉਸ ਤੋਂ ਬਾਅਦ ਸਾਡੇ ਕੋਲ ਏਸੀ ਦੇ ਵੇਚਣ ਦੇ ਨਾਲ ਨਾਲ ਅਸੀਂ ਫਿਟਿੰਗ ਦਾ ਕੰਮ ਵੀ ਸਾਡੇ ਕੋਲ ਅਸੀਂ ਆਪਣੇ ਪ੍ਰੋਵਾਈਡ ਕਰਕੇ ਦੇਵਾਂਗੇ ਤੁਹਾਨੂੰ।
ਯਾਨੀ ਕਿ ਜੇ ਅਸੀਂ ਤੁਹਾਡੇ ਤੋਂ ਏਸੀ ਲੈਣੇ ਆ ਤਾਂ ਫਿਟਿੰਗ ਤੁਸੀਂ ਉਹਦੇ ਵਿੱਚ ਫ੍ਰੀ ਕਰਕੇ ਦਿਓਗੇ?
ਹਾਂਜੀ, ਫ੍ਰੀ, ਕੁਝ ਕੰਪਨੀ ਦੀ ਫ੍ਰੀ ਵੀ ਹੈ ਜੀ, ਕੁਝ ਕੰਪਨੀ ਦੀ ਪੇਡ ਵੀ ਹੈ। ਉਹ ਹਰੇਕ ਕੰਪਨੀ ਤੋਂ ਕੰਪਨੀ ਸਿਸਟਮ ਹੈ, ਪਰ ਅਸੀਂ ਤੁਹਾਨੂੰ ਬੰਦੇ ਅਰੇਂਜ ਕਰਕੇ ਦੇਵਾਂਗੇ।
ਠੀਕ
ਕੋਈ ਦਿੱਕਤ ਆਉਂਦੀ, ਸਾਰੀ ਜ਼ਿੰਮੇਵਾਰੀ ਸਾਡੀ ਹੋਊਗੀ ਇਹਦੇ ਕੰਮ ਦੀ।
ਠੀਕ ਹੈ। ਤੁਸੀਂ ਇਕੱਲੇ ਆਸਾਨ ਕਿਸ਼ਤਾਂ ਤੇ ਜਾਂ ਹੋਲਸੇਲ ਰੇਟਾਂ ਤੇ ਏਸੀ ਦਿੰਦੇ ਹੋ ਜਾਂ fridge, washing machine, L E D?
fridge ਸਭ ਕੁਝ ਸਭ ਕੁਝ ਮਿਲੂਗਾ ਜੀ।
ਇੱਕ ਜਿਹੜਾ ਆਪਾਂ ਕ੍ਰੈਡਿਟ ਕਾਰਡ ਤੇ ਏਸੀ ਲੈਂਦੇ ਆ, ਉਹ ਤੇ ਕੈਸ਼ਬੈਕ ਵੀ ਆਉਂਦਾ ਸਰ?
ਦਸ ਹਜ਼ਾਰ ਰੁਪਏ ਤੱਕ ਕੈਸ਼ਬੈਕ ਹੈ, ਉਹ ਹਰੇਕ ਬ੍ਰਾਂਡ ਟੂ ਬ੍ਰਾਂਡ ਮੈਟਰ ਕਰਦਾ।
ਠੀਕ ਹੈ ਜੀ। ਚਲੋ ਸਾਨੂੰ ਤੁਸੀਂ ਚਾਰ ਤਾਂ ਏਸੀ ਦੇ ਦਿਓ, ਉਹ ਤੁਹਾਨੂੰ ਅਸੀਂ ਕੋਠੀ ਦਾ ਨਕਸ਼ਾ ਦੇ ਦਿੰਦੇ ਆ ਉਸ ਹਿਸਾਬ ਨਾਲ।
ਠੀਕ ਹੈ ਜੀ, ਤੁਸੀਂ ਸਾਨੂੰ ਨਕਸ਼ਾ ਦੇ ਦਿਓ, ਅਸੀਂ ਤੁਹਾਨੂੰ ਦੱਸ ਦਿੰਦੇ ਹਾਂ ਵੀ ਤੁਹਾਡਾ ਇਨਵਰਟਰ ਲੱਗੂ, ਕਿਹੜਾ ਲੱਗੂਗਾ।
ਸਰ ਹੁਣ ਸਾਨੂੰ ਫਰਿੱਜ ਵੀ ਦਿਖਾ ਦਿਓ।
ਫਰਿੱਜ ਦੇਖੋ ਜੀ, ਆਪਾਂ ਪਹਿਲਾਂ ਸਾਈਜ਼ ਦੇਖ ਲਓ ਆਪਾਂ ਕਿੱਡਾ ਕੁ ਲੈਣਾ ਜੀ। ਆਪਣੇ ਕੋਲ ਇੱਕ ਸੌ ਨੱਬੇ ਲੀਟਰ ਤੋਂ ਲੈ ਕੇ ਛੇ ਸੌ ਲੀਟਰ ਤੱਕ ਦੇ ਫਰਿੱਜ ਮਿਲ ਜਾਣਗੇ। ਤੁਸੀਂ ਸਾਈਜ਼ ਦੇਖ ਲਓ ਕਿੰਨੇ ਕੁ ਲੈਣ ਦਾ ਮਾਣਾ ਤੁਹਾਡਾ।
ਚਲੋ ਦਿਖਾਓ ਤਾਂ ਸਹੀ ਸਾਨੂੰ ਤੁਸੀਂ।
ਦੇਖੋ ਆ ਜਿਵੇਂ ਆਹ ਦੇਖੋ ਜੀ, ਇਹ ਸਾਢੇ ਪੰਜ ਸੌ ਲੀਟਰ ਦਾ ਫਰਿੱਜ ਹੈ, ਇਹ ਚਾਰ ਸੌ ਲੀਟਰ ਦਾ ਫਰਿੱਜ ਹੈ, ਇਹ ਸਾਢੇ ਤਿੰਨ ਸੌ ਦਾ ਹੋ ਗਿਆ, ਇਹ ਸਵਾ ਤਿੰਨ ਸੌ ਦਾ ਹੋ ਗਿਆ ਜੀ, ਢਾਈ ਸੌ ਦਾ ਹੋ ਗਿਆ, ਢਾਈ ਸੌ ਦਾ ਆ ਗਿਆ, ਸਿੰਗਲ ਡੋਰ ਆ ਗਿਆ ਫਰਿੱਜ ਜੀ, ਡਬਲ ਡੋਰ ਤੋਂ ਬਿਨਾਂ।
ਠੀਕ ਹੈ, ਠੀਕ ਹੈ, ਹੂੰ,
ਉਸ ਤੋਂ ਛੋਟੇ ਹੋਰ ਆਈ ਜਾਣਗੇ, ਜਿਵੇਂ ਅੱਗੇ ਅੱਗੇ ਆਈ ਜਾਣਗੇ।
ਠੀਕ ਹੈ,
ਤੁਸੀਂ ਸਾਈਜ਼ ਦੇਖ ਲਓ ਪਹਿਲਾਂ ਕਿੱਡਾ ਕੁ ਲੈਣ ਦਾ ਮਾਣਾ। ਜਿਹੜੇ ਡਬਲ ਡੋਰ ਫਰਿੱਜ ਹੋਣਗੇ ਜੀ, ਇਹ ਐਂ ਨਾਲ ਢਾਈ ਸੌ ਲੀਟਰ ਤੋਂ ਲੈ ਕੇ ਸੱਤ ਸੌ ਲੀਟਰ ਤੱਕ ਮਿਲ ਜਾਣਗੇ।
ਹੂੰ,
ਜੇ ਦੂਜਾ ਵੱਡਾ ਲੈਣਾ ਤੇ ਅਲਮਾਰੀ ਵਾਲਾ, ਸਾਈਡ ਬਾਏ ਸਾਈਡ ਕਹਿੰਦੇ ਜਿਹਨੂੰ, ਉਹ ਵੀ ਮਿਲ ਜੂਗਾ ਅਗਰ ਉਹ ਮਿਲ ਲੈਣਾ ਤੁਸੀਂ।
ਠੀਕ ਹੈ, ਠੀਕ ਹੈ।
ਉਹ ਥੋੜਾ ਜਿਹਾ ਵੈਸੇ ਰੇਟ ਦੇ ਵਿੱਚ ਮਹਿੰਗਾ ਹੋ ਜੂਗਾ ਜੀ ਤੇ ਸਾਈਜ਼ ਥੋੜਾ ਵੱਡਾ ਹੋ ਜੂਗਾ। ਉਹ ਐਂ ਨਾਲ ਸਟਾਰਟਿੰਗ।
ਤੇ ਆਪਣੇ ਕੋਲੇ ਜਿਹੜੇ ਵੱਡੇ ਕੂਲਰ ਨੇ ਜੀ, ਏਅਰ ਕੰਡੀਸ਼ਨ ਚੱਲੇ ਨੇ, ਉਹ ਵੀ ਮਿਲ ਜਾਂਦੇ ਨੇ ਸਰ?
ਹਾਂਜੀ ਹਾਂਜੀ, ਉਹ ਵੀ ਮਿਲ ਜਾਣਗੇ ਜੀ।
ਠੀਕ ਹੈ,
ਵੱਡੇ ਜਿਵੇਂ ਪਲਾਸਟਿਕ ਦੇ ਵੀ ਮਿਲ ਜਾਣਗੇ, ਲੋਹੇ ਦੇ ਵੀ ਮਿਲ ਜਾਣਗੇ, ਦੋਨੋਂ ਮਿਲ ਜਾਣਗੇ।
ਠੀਕ ਹੈ।
ਪਰ ਅਸੀਂ ਤੁਹਾਨੂੰ ਰਿਕਮੈਂਡ ਕਰਾਂਗੇ, ਜੇ ਤਾਂ ਤੁਸੀਂ ਕੂਲਰ ਲਾਣਾ ਜੀ, ਉਹਨਾਂ ਤੋਂ ਬੈਟਰ ਏਸੀ ਲਾਓ, ਕਿਉਂਕਿ ਕੂਲਰ ਦੀ ਲਾਈਫ ਵੀ ਘੱਟ ਹੈ, ਏਸੀ ਲਾਈਫ ਵੀ ਵੱਧ ਹੈ।
ਨਹੀਂ, ਏਸੀ ਵੀ ਲਵਾਉਣੇ ਨੇ ਕਮਰੇ ਦੇ ਵਿੱਚ ਤੇ ਓਪਨ ਦੇ ਵਿੱਚ ਕੂਲਰ ਲਾਉਣੇ।
ਅੱਛਾ, ਹਾਂ, ਉੱਪਰ ਚ ਕੂਲਰ ਲੱਗ ਜੂ, ਕੋਈ ਦਿੱਕਤ ਨਹੀਂ। ਹਾਂ ਹਾਂ, ਮਿਲ ਜੂ।
ਹਾਂ, ਠੀਕ ਹੈ ਜੀ। ਉਸ ਤੋਂ ਇਲਾਵਾ ਅਸੀਂ ਵਾਸ਼ਿੰਗ ਮਸ਼ੀਨਾਂ ਵੀ ਲੈਣੀਆਂ ਨੇ ਦੋ।
ਵਾਸ਼ਿੰਗ ਮਸ਼ੀਨ 'ਚ ਦੋ ਤਰ੍ਹਾਂ ਦੀਆਂ ਆਉਂਦੀਆਂ ਨੇ ਜੀ, ਇੱਕ ਫੁੱਲੀ ਆਟੋਮੈਟਿਕ ਆਉਂਦੀ ਹੈ, ਇੱਕ ਸਿੰਪਲ ਆਉਂਦੀ ਹੈ।
ਠੀਕ ਹੈ,
ਜਿਹੜਾ ਫੁੱਲੀ ਆਟੋਮੈਟਿਕ ਲਓਗੇ, ਉਹ ਤਾਂ ਦੇਖੋ ਜ਼ਿਆਦਾ ਵਧੀਆ ਹੈਗੀ ਹੈ ਫਰੰਟ ਲੋਡ। ਉਹ 'ਚ ਸਾਡੇ ਕੋਲ ਜਿਵੇਂ I F B company ਦੀ ਮਿਲ ਜੂਗੀ ਜੀ।
ਠੀਕ ਹੈ,
ਆਹ ਦੇਖੋ, ਇਹ I F B company ਦੀ ਹੈ, ਇਹ ਸੈਮਸੰਗ ਦੀ ਆ ਗਈ ਜੀ।
ਠੀਕ ਹੈ,
ਜੇ ਉੱਪਰ ਦੀ ਕੱਪੜੇ ਪਾਉਣ ਲੈਣੀ ਹੈ ਜੀ, ਤਾਂ ਉਹ 'ਚ I F B, Samsung ਆ ਸਾਰੇ ਮਾਡਲ ਲੱਗੇ ਹੋਏ ਨੇ ਜੀ। ਤੁਸੀਂ ਕਪੈਸਿਟੀ ਦੇਖ ਲਓ, ਸੱਤ ਕਿਲੋ, ਅੱਠ ਕਿਲੋ, ਕਿੰਨਾ ਲੈਣ ਦਾ ਮਨ ਉਨੀ ਦਿਖਾ ਦਿੰਦੇ ਆਪਾਂ।
ਠੀਕ ਹੈ, ਠੀਕ ਹੈ ਜੀ।
ਜੇ ਆਪਾਂ ਨਾਰਮਲ ਮਸ਼ੀਨ ਲੈਣੀ ਹੈ, ਜਿਵੇਂ ਆਪਣੇ ਆਮ ਘਰਾਂ 'ਚ ਪਹਿਲਾਂ ਚੱਲਦੀਆਂ ਸੀ ਸੈਮੀ ਮਸ਼ੀਨਾਂ, ਉਹ ਜਿਹੇ ਜੀ ਮਰਜ਼ੀ ਲੈ ਲਓ, ਅੱਠ ਦਸ ਹਜ਼ਾਰ ਤੋਂ ਸ਼ੁਰੂ ਹੋ ਕੇ ਪੰਦਰਾਂ ਸੋਲਾਂ ਹਜ਼ਾਰ ਤੱਕ ਆਏ।
ਆਪਾਂ ਤਾਂ ਟੌਪ ਦਾ ਸਮਾਨ ਲੈਣਾ ਵੀਰੇ, ਬ੍ਰਾਂਡਡ ਸਮਾਨ ਲੈਣਾ।
ਸਮਾਨ ਵੀ ਜੀ ਸਾਰਾ ਬ੍ਰਾਂਡਡ ਮਿਲੂਗਾ।
ਹਾਂ,
ਦੇਖੋ, ਕੋਈ ਜਿਹੜਾ ਤੁਹਾਨੂੰ ਸਮਾਨ ਦਵਾਂਗੇ, ਫੁੱਲ ਗਾਰੰਟੀ ਹੋਊਗੀ ਉਹਦੀ ਜੀ, ਪੱਕਾ ਬਿੱਲ ਮਿਲੂਗਾ ਜੀ। ਹਰੇਕ ਚੀਜ਼ ਦੀ ਤੁਹਾਡਾ ਕੰਪਨੀ ਵਾਲਾ ਬੰਦਾ ਘਰੇ ਆ ਕੇ ਇੰਸਟਾਲ ਕਰਕੇ ਆਊਗਾ।
ਠੀਕ ਹੈ ਸਰ। ਹੁਣ ਤੁਸੀਂ ਸਾਨੂੰ ਐਲਈਡੀਆਂ ਵੀ ਦਿਖਾ ਦਿਓ।
ਐਲਈਡੀ ਜਿਵੇਂ ਹੁਣ ਤੁਸੀਂ ਆਹ ਲੌਬੀ ਚ ਲਾਉਣੀ ਹੈ ਜੀ ਆਪਾਂ ਜੀ, ਲੌਬੀ ਚ ਲਾਉਣ ਵਾਸਤੇ ਦੇਖੋ ਸੱਤਰ ਇੰਚ ਐਲਈਡੀ ਹੋਊਗੀ, ਪਚਵੰਜਾ ਇੰਚ ਐਲਈਡੀ ਹੋਊਗੀ ਜੀ, ਪੈਂਹਠ ਇੰਚ ਮਿਲ ਜੂਗੀ। ਇਹ ਐ ਮੰਨ ਕੇ ਚੱਲੋ ਜਿਵੇਂ ਸੱਤਰ ਇੰਚ ਐਲਈਡੀ ਜਿਹੜੀ, ਉਹ ਨੀਅਰ ਅਬਾਊਟ ਕਾਸਟ ਕਰਦੀ ਕੋਈ ਬਹੱਤਰ ਤਿਹੱਤਰ ਹਜ਼ਾਰ, ਪਚੱਤਰ ਹਜ਼ਾਰ ਦੀ ਅੰਦਾਜ਼ਾ। ਬਾਕੀ ਕਿਸ਼ਤਾਂ ਇਹਤੇ ਇੱਕ ਤੁਹਾਨੂੰ ਹੋਰ ਦੱਸਦਾ ਸੱਚ, ਤੁਹਾਨੂੰ ਕੋਈ ਮਰਜ਼ੀ ਚੀਜ਼ ਸਾਡੇ ਤੋਂ ਲੈ ਲਓ, ਤੁਹਾਨੂੰ ਹਰੇਕ ਚੀਜ਼ ਤੇ ਆਸਾਨ ਕਿਸ਼ਤਾਂ ਤੇ ਬਿਨਾਂ ਵਿਆਜ ਤੋਂ ਬਣ ਜਾਣਗੀਆਂ।
ਵਿਆਜ ਕੋਈ ਨਹੀਂ ਲਾਉਂਦੇ ਸਰ?
ਕੋਈ ਵਿਆਜ ਨਹੀਂ ਲਾਉਂਦੇ ਤੁਹਾਨੂੰ ਜੀ, ਆਸਾਨ ਕਿਸ਼ਤਾਂ ਤੇ। ਸਿਰਫ ਇੱਕ ਕੰਮ ਕਰਨਾ ਪਊ, ਬਜਾਜ ਕੰਪਨੀ ਦਾ, ਐਚਡੀਬੀ ਕੰਪਨੀ ਦਾ ਸਾਡੇ ਕਾਰਡ ਬਣਾਵਾਂਗੇ ਅਸੀਂ।
ਠੀਕ ਹੈ।
ਉਹ ਅਸੀਂ ਬਣਾਵਾਂਗੇ, ਤੁਹਾਨੂੰ ਉਹਦੇ ਵਾਸਤੇ ਕਿਤੇ ਜਾਣ ਦੀ ਲੋੜ ਨਹੀਂ। ਤੁਸੀਂ ਆਪਦਾ ਆਧਾਰ ਕਾਰਡ ਤੇ ਆਪਦਾ ਡਾਕੂਮੈਂਟ ਨਾਲ ਲੈ ਕੇ ਆਣੇ ਆ, ਅਸੀਂ ਉਹਦੇ ਕਾਰਡ ਬਣਾ ਦਾਂਗੇ।
ਠੀਕ ਹੈ ਸਰ।
ਉਹਦੇ ਤੇ ਤੁਹਾਨੂੰ ਜਿਵੇਂ ਹੁਣ ਮੈਂ ਫਰਿੱਜ ਦੀ ਗੱਲ ਕਰਾਂ ਤਾਂ ਹਜ਼ਾਰ ਪੰਦਰਾਂ ਸੌ ਰੁਪਏ ਮਹੀਨਾ, ਏਸੀ ਗੱਲ ਕਰਾਂ ਪੰਦਰਾਂ ਸੌ ਦੋ ਹਜ਼ਾਰ ਰੁਪਏ ਮਹੀਨਾ, ਐਲਈਡੀ ਗੱਲ ਕਰਾਂ ਦੋ ਹਜ਼ਾਰ ਪੱਚੀ ਸੌ ਰੁਪਏ ਮਹੀਨਾ ਕਿਸ਼ਤ ਤੁਹਾਡੀ ਆਮ ਰੂਟੀਨ 'ਚ ਬਣ ਜੂਗੀ।
ਯਾਨੀ ਕਿ ਤੁਸੀਂ ਘੱਟੋ ਘੱਟ ਕਿਸ਼ਤ ਬਣਾ ਦਿਓਗੇ?
ਬਣਾ ਦਾਂਗੇ, ਜਿਹੇ ਜੀ ਕਸਟਮ ਤੁਹਾਡੀ ਰਿਕੁਆਇਰਮੈਂਟ ਹੈ ਜੀ, ਆਪਾਂ ਉਹੋ ਜਿਹੀ ਕਿਸ਼ਤ ਬਣਾ ਦਾਂਗੇ।
ਠੀਕ ਹੈ।
ਮੰਨ ਲਓ ਤੁਸੀਂ ਕਹਿੰਦੇ ਹੋ ਵੀ ਅਸੀਂ ਛੋਟੀ ਬਣਾਉਣੀ, ਛੋਟੀ ਬਣ ਜੂਗੀ, ਵੱਡੀ ਕਹੋਗੇ ਵੱਡੀ ਬਣ ਜੂਗੀ, ਜਿਵੇਂ ਤੁਹਾਡਾ ਮਨ ਹੈ ਜੀ ਉਵੇਂ ਹੋ ਜੂਗਾ।
ਠੀਕ ਹੈ। ਠੀਕ ਹੈ ਸਰ, thank you.
ਹੁਣ ਜਿਵੇਂ LED lobby ਚਲਾਉਣ ਵਾਸਤੇ ਦੇਖੋ ਆਹ ਲੈ ਲਓ, ਇਹਦੇ 'ਚ ਅਸੀਂ ਐਲਈਡੀ ਤੁਹਾਨੂੰ ਤਿੰਨ ਹਜ਼ਾਰ ਰੁਪਏ ਮਹੀਨਾ ਕਿਸ਼ਤ ਦੇ ਵਿੱਚ ਅਸੀਂ ਦੇ ਦਾਂਗੇ। ਪਚੱਤਰ ਇੰਚ ਸੱਤਰ ਇੰਚ ਐਲਈਡੀ ਆ, ਪਚੱਤਰ ਹਜ਼ਾਰ ਰੁਪਏ ਦੀ ਪੈਂਦੀ ਹੈ ਵੈਸੇ।
ਠੀਕ ਹੈ ਸਰ।
ਹਾਂਜੀ।
ਦੋਸਤੋ, ਅਸੀਂ ਤਾਂ ਵਿੱਕੀ ਮਾਖੇ ਦੀ ਦੁਕਾਨ ਤੋਂ ਸਾਰਾ ਸਮਾਨ ਖਰੀਦ ਲਿਆ, ਜਿਵੇਂ ਏਸੀ, ਫਰਿੱਜ, ਕੂਲਰ, ਵਾਸ਼ਿੰਗ ਮਸ਼ੀਨਾਂ, ਐਲਈਡੀਆਂ। ਆਸਾਨ ਕਿਸ਼ਤਾਂ ਤੇ ਸਮਾਨ ਮਿਲਦਾ ਹੈ। ਤੁਸੀਂ ਬਜਾਜ ਕਾਰਡ ਤੇ ਵੀ ਸਮਾਨ ਲੈ ਸਕਦੇ ਹੋ, ਕ੍ਰੈਡਿਟ ਕਾਰਡ ਤੇ ਵੀ ਲੈ ਸਕਦੇ ਹੋ। ਕ੍ਰੈਡਿਟ ਕਾਰਡ ਤੇ ਕੈਸ਼ਬੈਕ ਵੀ ਮਿਲਦਾ ਹੈ। ਤੁਸੀਂ ਵੀ ਮੌਕੇ ਦਾ ਵੱਧ ਤੋਂ ਵੱਧ ਫਾਇਦਾ ਉਠਾਓ। ਲੋਕੇਸ਼ਨ ਨੋਟ ਕਰ ਲਓ ਜੀ, ਜੈਨ ਸਕੂਲ ਵਾਲੀ ਗਲੀ ਮਾਨਸਾ, ਕਪੂਰ ਵੈਦ ਦੇ ਸਾਹਮਣੇ, UCO ਬੈਂਕ ਦੇ ਬੈਕ ਸਾਈਡ ਤੇ। ਸਕਰੀਨ ਤੇ ਚੱਲ ਰਹੇ ਨੰਬਰ ਤੇ ਜ਼ਿਆਦਾ ਜਾਣਕਾਰੀ ਤੁਸੀਂ ਲੈ ਸਕਦੇ ਹੋ।